ਬ੍ਰੇਕ ਤੋਂ ਬਾਅਦ ਆਪ ਸਭ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। Tvirli ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਤੇ ਹੁਣ ਅਸੀਂ ਦੂਸਰੀ ਖਬਰ ਦਾ ਰੁਖ ਕਰਦੇ ਹਾਂ ਜੋ ਕਿ ਬਿਹਾਰ ਦੇ ਨਾਲ ਜੁੜੀ ਹੈ। ਬਿਹਾਰ ਵਿਧਾਨ ਸਭਾ ਦੀਆਂ ਦੂਜੇ ਗੇੜ ਦੀਆਂ ਵੋਟਾਂ ਕੱਲ ਪੈਣਗੀਆਂ। ਸਰ, ਕੀ ਅਨੁਮਾਨ ਨੇ, ਕੀ ਵਿਚਾਰ ਨੇ?
ਦੇਖੋ, ਬਿਹਾਰ ਇੱਕ ਅਹਿਮ ਸੂਬਾ ਹੈ ਸਾਡੇ ਦੇਸ਼ ਦਾ ਔਰ ਬਿਹਾਰੀ ਲਗਭਗ ਸਭ ਤੋਂ ਜ਼ਿਆਦਾ ਘੱਟ ਪ੍ਰਤੀ ਵਿਅਕਤੀ ਇਨਕਮ ਵਾਲੇ ਸਮੂਹ ਦਾ ਨਾਂ ਹੈ।
ਹੂੰ
ਇਸ ਕਰਕੇ ਬਿਹਾਰੀ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ 'ਚ ਮਜ਼ਦੂਰੀ ਕਰਨ ਜਾਂਦੇ ਨੇ।
ਬਿਲਕੁਲ।
ਇਸ ਮਜ਼ਦੂਰੀ ਨੂੰ ਹਿੰਦੁਸਤਾਨ ਵਿੱਚ ਉਸ ਇੱਜ਼ਤ ਮਾਣ ਨਾਲ ਨਹੀਂ ਦੇਖਿਆ ਜਾਂਦਾ ਜਿਸ ਦੇ ਨਾਲ ਮੈਂ ਸਮਝਦਾ ਕਿ ਕਿਸੇ ਵੀ ਦੇਸ਼ ਦੇ ਮਜ਼ਦੂਰ ਨੂੰ ਦੇਖਿਆ ਜਾਣਾ ਚਾਹੀਦਾ ਹੈ।
ਹੂੰ
ਹੁਣ ਜਦੋਂ ਬਿਹਾਰ ਵਿੱਚ ਇਲੈਕਸ਼ਨਾਂ ਹੋ ਰਹੀਆਂ ਨੇ, ਪਹਿਲੇ ਫੇਜ਼ ਦੀਆਂ ਇਲੈਕਸ਼ਨਾਂ ਛੇ ਤਰੀਕ ਨੂੰ ਕੰਪਲੀਟ ਹੋ ਚੁੱਕੀਆਂ ਨੇ, ਦੂਸਰੇ ਦੀਆਂ ਕੱਲ੍ਹ ਨੂੰ ਹੋਣੀਆਂ ਨੇ, ਚੌਦਾਂ ਨਵੰਬਰ ਨੂੰ ਨਤੀਜੇ ਆਉਣੇ ਨੇ।
ਹੂੰ ਬਿਲਕੁਲ।
ਉਸ ਵੇਲੇ ਸਾਨੂੰ ਇਹ ਗੱਲ ਸਮਝਣੀ ਪੈਣੀ ਹੈ ਕਿ ਬਿਹਾਰ ਵਿੱਚ ਪਿਛਲੇ ਵੀਹ ਸਾਲਾਂ ਤੋਂ ਨਿਤਿਸ਼ ਬਾਬੂ ਦਾ ਰਾਜ ਚੱਲ ਰਿਹਾ।
ਹੂੰ
ਨਿਤਿਸ਼ ਦਾ ਰਾਜ ਲੋਕਾਂ ਨੂੰ ਦੇ ਕੀ ਰਿਹਾ?
ਹੂੰ
ਤੁਸੀਂ ਹਰ ਸਾਲ ਜਦੋਂ ਮੌਨਸੂਨ ਦੇ ਸੀਜ਼ਨ 'ਚ ਹੜ੍ਹ ਆਉਂਦੇ ਨੇ ਤਾਂ ਤੁਸੀਂ ਦੇਖੋਗੇ ਕਿ ਬਿਹਾਰ ਦੇ ਪੰਜ ਦਸ ਜਿਹੜੇ ਪੁਲ ਨੇ ਉਹ ਰੁੜ ਜਾਂਦੇ ਨੇ।
ਬਿਲਕੁਲ।
ਤੁਸੀਂ ਬਿਹਾਰ ਦੀਆਂ ਸੜਕਾਂ ਨੂੰ ਜੇ ਤੁਹਾਡੇ ਕੋਲ ਇੱਕ ਝਾੜੂ ਵਧੀਆ ਹੋਵੇ ਤਾਂ ਤੁਸੀਂ ਉਹ ਸੜਕਾਂ ਨੂੰ ਝਾੜੂ ਨਾਲ ਹੂੰਝ ਕੇ ਇਹ ਬੱਠਲ 'ਚ ਪਾ ਕੇ ਘਰ ਲਿਜਾ ਸਕਦੇ ਹੋ, ਇੰਨੀਆਂ ਕੁ ਵਧੀਆ ਉੱਥੇ ਦੀਆਂ ਸੜਕਾਂ ਨੇ।
ਹੂੰ ਹੂੰ
ਜੇ ਗੱਲ ਕਰਾਂ ਉੱਥੇ ਦੀ ਬੇਰੁਜ਼ਗਾਰੀ ਦੀ, ਉੱਥੇ ਪੰਦਰਾਂ ਤੋਂ ਪੱਚੀ ਸਾਲ ਦੇ ਜਿਹੜੀ ਕਰੀਮ ਜਵਾਨੀ ਦੀ ਉਮਰ ਹੈ, ਦਸ ਪਰਸੈਂਟ ਬੇਰੁਜ਼ਗਾਰੀ ਪਿਛਲਿਆਂ ਸਾਲਾਂ 'ਚ ਇਹਨਾਂ ਵੀਹਾਂ ਸਾਲਾਂ 'ਚ ਵਧੀ ਹੈ।
ਹੂੰ ਹੂੰ
ਇਹ ਜਿਹੜਾ ਵਾਧਾ ਹੈ, ਇਹ ਵਾਧਾ ਦੱਸਦਾ ਹੈ ਕਿ ਉੱਥੇ ਬੇਚੈਨੀ ਹੈ।
ਹੂੰ
ਇੱਕ ਗੱਲ ਹੋਰ ਹੈ, ਉਹ ਇਹ ਹੈ ਕਿ ਬਿਹਾਰ ਵੱਡੇ ਪੱਧਰ ਤੇ ਕਿਉਂਕਿ ਮਜ਼ਦੂਰੀ ਦੂਜੇ ਸੂਬਿਆਂ 'ਚ ਕਰਨ ਜਾਂਦਾ ਹੈ, ਉਹ ਬਿਹਾਰੀ ਨੂੰ ਵਿਚਾਰੇ ਨੂੰ ਜਲੀਲ ਹੋਣਾ ਪੈਂਦਾ ਹੈ।
ਹੂੰ ਹੂੰ
ਬਿਹਾਰੀ ਦੇ ਸੁਭਾਅ ਵਿੱਚ ਉਹ ਜਲਾਲਤ ਜਿਹੜੀ ਹੈ ਉਹ ਕਿਹਨੇ ਵਾੜੀ ਹੈ? ਉਹਨਾਂ ਦੀਆਂ ਘਟੀਆ ਚੁਣੀਆਂ ਹੋਈਆਂ ਸਰਕਾਰਾਂ ਨੇ ਵਾੜੀ ਹੈ।
ਸਰਕਾਰਾਂ ਨੇ। ਹੂੰ
ਠੀਕ ਹੈ। ਬਿਹਾਰ ਵਿੱਚ ਵੱਡੀ ਗਿਣਤੀ 'ਚ ਔਰਤਾਂ ਪਿੱਛੇ ਰਹਿ ਗਈਆਂ, ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ, ਮਰਦ ਜਿਹੜੇ ਆ ਕਮਾਉਣ ਲਈ ਚਲੇ ਜਾਂਦੇ ਨੇ, ਛੇ ਮਹੀਨੇ ਸਾਲ ਬਾਅਦ ਉਹ ਆਪਣੇ ਬਿਹਾਰ ਨੂੰ ਵਾਪਸ ਜਾਂਦੇ ਨੇ।
ਹੂੰ ਹੂੰ ਹੂੰ
ਸੋ ਉਹਨਾਂ ਲੋਕਾਂ ਲਈ ਵੀ ਇਹ ਪ੍ਰਵਾਸ ਜਿਹੜਾ ਖਤਮ ਹੋਣ ਦਾ ਨਾਂ ਨਹੀਂ ਲੈਂਦਾ। ਜੇ ਅਸੀਂ ਕਹੀਏ ਕਿ ਸ਼੍ਰੀ ਰਾਮਚੰਦਰ ਦਾ ਬਨਵਾਸ ਤਾਂ ਚੌਦਾਂ ਸਾਲਾਂ ਬਾਅਦ ਖਤਮ ਹੋ ਗਿਆ। ਇਹਨਾਂ ਵਿਚਾਰਿਆਂ ਦਾ ਬਨਵਾਸ ਜਿਹੜਾ ਆ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਬਾਅਦ ਇਹ ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਿਹਾ।
ਉਹ ਹੂੰ
ਅੱਸੀ ਸਾਲ ਹੋ ਚੱਲੇ ਨੇ, ਇਹਨਾਂ ਬਿਹਾਰੀ ਲੋਕਾਂ ਦਾ ਬਨਵਾਸ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ।
ਹੂੰ
ਸੋ ਇਸ ਸਾਰੇ ਸੰਦਰਭ ਵਿੱਚ ਮੈਂ ਸਮਝਦਾ ਕਿ ਜਿਹੜੇ ਮੁੱਦੇ ਉੱਥੇ ਉੱਭਰ ਕੇ ਸਾਹਮਣੇ ਆ ਰਹੇ ਨੇ, ਉਹਨਾਂ ਮੁੱਦਿਆਂ 'ਚ ਇੱਕ ਮੁੱਦਾ ਇਹ ਵੀ ਹੈ ਕਿ ਨਿਤਿਸ਼ ਬਾਬੂ ਆਖਰ ਕਰਦਾ ਕੀ ਹੈ।
ਹੂੰ ਹੂੰ
ਇਹ ਕਦੀ ਤਾਂ ਇੰਡੀਆ ਗਠਬੰਧਨ ਦਾ ਹਿੱਸਾ ਹੁੰਦਾ ਹੈ, ਕਦੀ ਐਨਡੀਏ ਦਾ ਹਿੱਸਾ ਹੁੰਦਾ ਹੈ।
ਹੂੰ
ਜਦੋਂ ਇੰਡੀਆ ਦਾ ਹਿੱਸਾ ਹੁੰਦਾ ਹੈ ਤੇ ਉਦੋਂ ਵੀ ਇਹ ਗੋਲ ਜਿਹੀਆਂ ਗੱਲਾਂ ਕਰਦਾ ਹੈ, ਜਦੋਂ ਐਨਡੀਏ ਦਾ ਹਿੱਸਾ ਹੁੰਦਾ ਉਦੋਂ ਵੀ ਗੋਲ ਜਿਹੀਆਂ ਗੱਲਾਂ ਕਰਦਾ ਹੈ, ਕਿਉਂਕਿ ਇਹ ਆਪਣੇ ਲਈ ਇੱਕ ਦਰਵਾਜ਼ਾ ਖੁੱਲ੍ਹਾ ਰੱਖ ਕੇ ਚੱਲਦਾ ਹੈ।
ਹੂੰ ਹੂੰ ਹੂੰ
ਇਹ ਚੋਣਾਂ ਦੇ ਨਤੀਜੇ ਕੀ ਆਉਂਦੇ ਨੇ, ਇਹਦੇ ਬਾਰੇ ਮੈਂ ਅਜੇ ਕੁਝ ਵੀ ਪੱਕੇ ਤੌਰ ਤੇ ਨਹੀਂ ਕਹਿ ਸਕਦਾ, ਪਰ ਇੱਕ ਗੱਲ ਮੈਂ ਪੱਕੇ ਤੌਰ ਤੇ ਜਿਹੜੀ ਕਹਿ ਸਕਦਾ ਉਹ ਇਹ ਹੈ ਕਿ ਦੋ ਹਜ਼ਾਰ ਪੱਚੀ ਨਵੰਬਰ ਦੀਆਂ ਚੋਣਾਂ, ਚੌਦਾਂ ਨਵੰਬਰ ਦਾ ਦਿਨ ਜਿਹੜਾ ਹੈ ਉਹ ਨਿਤਿਸ਼ ਬਾਬੂ ਨੂੰ ਤੇ ਨਿਤਿਸ਼ ਬਾਬੂ ਦੀ ਪਾਰਟੀ ਨੂੰ ਖਤਮ ਕਰਨ ਦਾ ਦਿਨ ਹੋਣਾ ਹੈ।
ਹੂੰ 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 ਹੂੰ
ਲੋਕ ਇੰਨੇ ਅੱਕ ਚੁੱਕੇ ਨੇ ਤੇ ਭਾਜਪਾ ਵੀ ਇਹ ਚਾਹੁੰਦੀ ਹੈ ਕਿ ਉੱਥੋਂ ਹੁਣ ਨਿਤਿਸ਼ ਦਾ ਜਿਹੜਾ ਬੋਰੀ ਬਿਸਤਰਾ ਗੋਲ ਹੋ ਜਾਏ, ਕਿਉਂਕਿ ਭਾਜਪਾ ਦਾ ਇੱਕ ਕਰੈਕਟਰ ਹੈ।
ਹੂੰ ਹੂੰ
ਭਾਜਪਾ ਆਪਣੀਆਂ ਅਲਾਈ ਪਾਰਟੀਆਂ ਨੂੰ ਇਸ ਤਰੀਕੇ ਨਾਲ ਖੋਰਾ ਲਾਉਂਦੀ ਹੈ, ਉਹਨਾਂ ਦੀ ਜਿਹੜੀ ਇੰਡੀਵਿਜੂਅਲਿਟੀ ਹੈ, ਉਹਨਾਂ ਦਾ ਜਿਹੜਾ ਵਿਅਕਤੀਤਵ ਹੈ, ਉਹਨੂੰ ਖਤਮ ਕਰਦੀ ਜਾਂਦੀ ਹੈ।
ਹੂੰ
ਸੋ ਇਹ ਜਿਹੜੀ ਚੋਣ ਆਪਾਂ ਚੌਦਾਂ ਤਰੀਕ ਨੂੰ ਜਿਹਦਾ ਐਨਾਲਿਸਿਸ ਕਰਾਂਗੇ, ਉਸ ਚੋਣ ਦੇ ਵਿੱਚ ਅਸੀਂ ਦੇਖਾਂਗੇ ਕਿ ਨਿਤਿਸ਼ ਬਾਬੂ ਤੇ ਉਹਦੀ ਪਾਰਟੀ ਖਤਮ ਹੋ ਚੁੱਕੇ ਹੋਣਗੇ।
ਹੂੰ
ਨਾਲ ਦੀ ਨਾਲ ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿ ਇੱਕ ਸੌ ਇੱਕੀ ਸੀਟਾਂ ਤੇ ਵੋਟਾਂ ਪੈ ਚੁੱਕੀਆਂ ਨੇ, ਇੱਕ ਸੌ ਬਾਈ ਤੇ ਕੱਲ੍ਹ ਪੈਣਗੀਆਂ।
ਬਿਲਕੁਲ।
ਸੋ ਰਲਾ ਕੇ ਜੋ ਵੀ ਬਣੇਗਾ ਉਹ ਨਤੀਜੇ ਵੀ ਆਪਣੇ ਆਪ ਵਿੱਚ ਹੈਰਾਨੀਕੁਨ ਹੋਣਗੇ।
ਹੂੰ ਹੂੰ ਸਰ, ਇਸ ਚੋਣਾਂ ਵਿੱਚ, ਇਸ ਇਲੈਕਸ਼ਨ ਵਿੱਚ ਵੂਮਨ ਵੋਟ ਦੀ ਪਰਸੈਂਟੇਜ ਵਧੀ ਹੈ, ਕੀ ਵਿਚਾਰ ਨੇ?
ਜੀ। ਦੇਖੋ, ਮੈਂ ਹੁਣੇ ਕਹਿ ਕੇ ਹਟਿਆ, ਇਹਦੇ ਦੋ ਪ੍ਰਸੰਗ ਨੇ ਕਿ ਇੱਕ ਬੰਨੇ ਤਾਂ ਔਰਤਾਂ ਹੀ ਬਿਹਾਰ 'ਚ ਰਹਿ ਗਈਆਂ, ਮਰਦ ਕਮਾਉਣ ਲਈ ਗਵਾਂਢੀ ਸੂਬਿਆਂ 'ਚ ਚਲੇ ਗਏ।
ਹੂੰ ਬਿਲਕੁਲ।
ਇੱਕ ਕਾਰਨ ਤਾਂ ਇਹ ਹੈ।
ਹੂੰ
ਦੂਸਰਾ ਕਾਰਨ ਇਹ ਹੈ ਕਿ ਪਿਛਲੇ ਦਿਨਾਂ 'ਚ ਦੇਸ਼ ਦੀ ਸਰਕਾਰ ਨੇ ਦਸ ਦਸ ਹਜ਼ਾਰ ਰੁਪਈਆ ਇੱਕ ਔਰਤ ਦੇ ਖਾਤੇ 'ਚ ਪਾਇਆ, ਈਵਨ ਉਸ ਦਿਨ ਵੀ ਪਿਆ ਜਿਸ ਦਿਨ ਇਲੈਕਸ਼ਨ ਦੀ ਨੋਟੀਫਿਕੇਸ਼ਨ ਹੋ ਚੁੱਕੀ ਹੈ, ਉਸ ਦਿਨ ਵੀ ਔਰਤਾਂ ਦੇ ਖਾਤੇ 'ਚ ਪੈਸੇ ਪਏ ਨੇ।
ਹੂੰ ਹੂੰ ਹੂੰ
ਹੁਣ ਇਸ ਸੰਦਰਭ 'ਚ ਜਦੋਂ ਮੈਂ ਇਸ ਸਾਰੇ ਵਰਤਾਰੇ ਨੂੰ ਦੇਖਦਾ ਤਾਂ ਕਿਹਾ ਇਹ ਜਾ ਰਿਹਾ ਕਿ ਵੋਟ ਪਰਸੈਂਟੇਜ ਵਧੀ ਹੈ।
ਹੂੰ ਵਧੀਆ।
ਜਦੋਂ ਵੋਟ ਪਰਸੈਂਟੇਜ ਵੱਧਦੀ ਹੈ ਨਾ, ਤਾਂ ਇੱਕ ਗੱਲ ਹੁੰਦੀ ਹੈ ਕਿ ਜਿਹੜੇ ਲੋਕ ਨੇ ਉਹ ਘਰਾਂ ਚੋਂ ਨਿਕਲਦੇ ਨੇ ਤੇ ਹਕੂਮਤਾਂ ਦਾ ਤਖਤਾ ਪਲਟ ਦਿੰਦੇ ਨੇ।
ਬਿਲਕੁਲ।
ਇਹਨੂੰ ਪਿਛਲੇ ਪੋਲੀਟੀਕਲ ਸਿਨੈਰੀਓ 'ਚ ਅਸੀਂ ਇਦਾਂ ਦੇਖਦੇ ਆਏ ਆ, ਇਦਾਂ ਹੀ ਅਬਜ਼ਰਵ ਕਰਦੇ ਆਏ ਆ ਤੇ ਪੋਲੀਟੀਕਲ ਸਮਝਦਾਰੀ ਇਹੋ ਆਖਦੀ ਹੈ। ਪਰ ਹਾਕਮ ਧਿਰ ਇਦਾਂ ਨਹੀਂ ਮੰਨ ਰਹੀ। ਹਾਕਮ ਧਿਰ ਇਹ ਕਹਿ ਰਹੀ ਹੈ ਕਿ ਅਸੀਂ ਬੀਬੀਆਂ ਦੇ ਹੱਕ 'ਚ ਸੀ, ਬੀਬੀਆਂ ਦੇ ਭਲੇ ਲਈ ਅਸੀਂ ਕੰਮ ਕੀਤਾ ਤੇ ਬੀਬੀਆਂ ਭੈਣਾਂ ਯੋਜਨਾ ਦੇ ਤਹਿਤ ਅਸੀਂ ਇਹਨਾਂ ਦੇ ਖਾਤਿਆਂ 'ਚ ਪੈਸੇ ਪਾਏ ਨੇ, ਇਹਨਾਂ ਨੂੰ ਅਗਨੀ ਚੁੱਲ੍ਹੇ ਦੀ ਅੱਗ ਤੋਂ ਨਿਜਾਤ ਦਿਵਾਉਣ ਦੇ ਸਿਲੰਡਰ ਦਿੱਤੇ ਨੇ, ਇਹਨਾਂ ਨੂੰ ਬਿਜਲੀ ਦਿੱਤੀ ਹੈ, ਇਹਨਾਂ ਨੂੰ ਬਾਥਰੂਮ ਦਿੱਤੇ ਨੇ। ਸੋ ਇਸ ਸਾਰੇ ਸੰਦਰਭ ਵਿੱਚ ਔਰਤ ਸਾਨੂੰ ਰਿਪੀਟ ਕਰਨ ਦੇ ਜਿਹੜੇ ਚੈਲੰਜ ਇੰਡੀਆ ਗਠਬੰਧਨ ਨੇ ਖੜੇ ਕੀਤੇ ਆ, ਉਹਨਾਂ ਨੂੰ ਤੋੜਦੀ ਹੋਈ ਔਰਤ ਘਰੋਂ ਬਾਹਰ ਨਿਕਲੀ ਹੈ। ਹੁਣ ਦੋ ਧਿਰਾਂ, ਕਿਉਂਕਿ ਅਜੇ ਇਲੈਕਸ਼ਨ ਕੱਲ ਹੈ, ਆਪੋ ਆਪਣੇ ਦਾਅਵੇ ਪੇਸ਼ ਕਰਦੀਆਂ ਨੇ। ਇਹਦਾ ਕੱਚ ਸੱਚ ਤਾਂ ਚੌਦਾਂ ਤਰੀਕ ਨੂੰ ਨਿਕਲੇਗਾ, ਪਰੰਤੂ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਬਹੁ ਗਿਣਤੀ ਘਰੋਂ ਨਿਕਲਦੀ ਹੈ ਨਾ, ਤਾਂ ਉਹ ਸੱਤਾ ਦੇ ਤਬਾਦਲੇ ਲਈ ਨਿਕਲਦੀ ਹੈ, ਰੈਪੂਟੇਸ਼ਨ ਲਈ ਨਹੀਂ ਨਿਕਲਦੀ। ਵੱਡੀ ਗਿਣਤੀ 'ਚ ਲੋਕ ਘਰਾਂ ਚੋਂ ਨਿਕਲੇ ਨੇ।
ਅੱਛਾ, ਵੋਟ ਪਰਸੈਂਟੇਜ ਵਧਣ ਦੇ ਜਿਹੜੇ ਰੁਝਾਨ ਆ, ਕੀ ਸੰਕੇਤ ਦਿੰਦੇ, ਕੀ ਓਵਰਆਲ ਤੁਹਾਨੂੰ ਕੀ ਲੱਗਦਾ, ਤੁਹਾਡੇ ਕੀ ਵਿਚਾਰ ਨੇ?
ਮੈਨੂੰ ਇਹ ਲੱਗ ਰਿਹਾ ਕਿ ਇਸ ਵਾਰੀ ਉੱਥੇ ਤਬਦੀਲੀ ਦੇਖਣ ਨੂੰ ਮਿਲੇਗੀ। ਨਿਤਿਸ਼ ਬਾਬੂ ਦਾ ਐਂਟੀ ਇਨਕੰਬੈਂਸੀ ਜਿਹੜਾ ਹੈ ਉਹ ਵੀ ਕੰਮ ਕਰੇਗਾ। ਉੱਥੇ ਇੱਕ ਐਂਟੀ ਇੱਕ ਕਾਸਟ ਐਂਟੀ ਸੋਸ਼ਲ ਐਲੀਮੈਂਟ ਦੇ ਤੌਰ ਤੇ ਵੀ ਲੋਕ ਜਿਹੜੇ ਨੇ ਉਹ ਇਸ ਪ੍ਰਬੰਧ ਤੋਂ ਅੱਕੇ ਹੋਏ ਨੇ, ਉਸ ਪ੍ਰਬੰਧ ਨੂੰ ਲੋਕ ਬਦਲਣਾ ਚਾਹੁੰਦੇ ਨੇ। ਸੋ ਉਸ ਪ੍ਰਬੰਧ ਵਿੱਚ ਪ੍ਰਸ਼ਾਂਤ ਕਰੋ ਕਿਸ਼ੋਰ ਹੋਰਾਂ ਨੇ ਵੀ ਇੱਕ ਪਾਰਟੀ ਬਣਾਈ ਸੀ, ਵੱਡੇ ਪੱਧਰ ਤੇ ਲੋਕਾਂ ਨੇ ਉਹਨਾਂ ਦੀ ਸਪੋਰਟ ਵੀ ਕੀਤੀ, ਪਰੰਤੂ ਉਹ ਆਪਣੇ ਜਿਹੜੇ ਉਮੀਦਵਾਰ ਆ ਉਹਨੂੰ ਉਹ ਕਾਬੂ 'ਚ ਨਹੀਂ ਰੱਖ ਸਕਿਆ। ਉਹਨਾਂ ਦੇ ਉਮੀਦਵਾਰ ਨੂੰ ਡਰਾ ਧਮਕਾ ਕੇ ਜਿੱਦਾਂ ਵੀ ਹੈ ਭਾਜਪਾ 'ਚ ਜਾਣ ਦੀਆਂ ਖਬਰਾਂ ਆ ਰਹੀਆਂ ਨੇ। ਸੋ ਇਸ ਸਾਰੇ ਦਾਰੋਮਦਾਰ 'ਚ ਮੈਨੂੰ ਇਹ ਲੱਗਦਾ ਕਿ ਇਸ ਵਾਰੀ ਜਿਹੜਾ ਐਨਡੀਏ ਆ ਨਾ, ਉਹ ਸੌ ਦਾ ਅੰਕੜਾ ਪਾਰ ਨਹੀਂ ਕਰੇਗਾ ਤੇ ਉੱਥੇ ਸਰਕਾਰ ਜਿਹੜੀ ਹੈ ਉਹ ਤੇਜਸਵੀ ਯਾਦਵ ਦੀ ਅਗਵਾਈ 'ਚ ਇੰਡੀਆ ਗਠਬੰਧਨ ਦੀ ਸਾਂਝੀ, ਮਹਾਗਠਬੰਧਨ ਦੀ ਸਾਂਝੀ ਸਰਕਾਰ ਬਣੇਗੀ। ਇਹ ਮੇਰੀ ਆਬਜ਼ਰਵੇਸ਼ਨ ਹੈ, ਪਰ ਮੈਂ ਆਪਣੀ ਆਬਜ਼ਰਵੇਸ਼ਨ ਤੇ ਵੀ ਸਵਾਲੀਆ ਨਿਸ਼ਾਨ ਲਾਉਣਾ। ਉਹ ਮੈਂ ਇਸ ਲਈ ਲਾਉਣਾ ਕਿ ਜਿਸ ਦਿਨ ਹਰਿਆਣਾ ਦਾ ਇਲੈਕਸ਼ਨ ਸੀ, ਮੈਂ ਇਸੇ ਸਟੂਡੀਓ 'ਚ ਬੈਠਿਆ ਜਿੰਨੇ ਵੀ ਐਗਜ਼ਿਟ ਪੋਲ ਹੋਏ, ਜਿੰਨੇ ਸਰਵੇ ਹੋਏ ਤੇ ਜੋ ਸਾਡੀ ਸਮਝਦਾਰੀ ਉਹਨਾਂ ਦਾ ਅਧਿਐਨ ਕਰਨ ਤੋਂ ਬਾਅਦ ਬਣੀ, ਅਸੀਂ ਇਹ ਐਨਾਲਿਸਿਸ ਕਰਕੇ ਇੱਕ ਸਿੱਟਾ ਕੱਢਿਆ ਸੀ ਕਿ ਹਰਿਆਣੇ ਦੇ ਵਿੱਚ ਸਰਕਾਰ ਕਾਂਗਰਸ ਦੀ ਬਣੇਗੀ, ਜਦ ਕਿ ਸਾਡਾ ਐਨਾਲਿਸਿਸ ਗਲਤ ਹੋਇਆ ਤੇ ਸਰਕਾਰ ਤੀਜੀ ਵਾਰੀ ਭਾਜਪਾ ਦੀ ਬਣੀ ਔਰ ਬਹੁਤ ਸੰਮਤੀ ਨਾਲ ਬਣੀ। ਅੱਜ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਰਹੇ ਨੇ ਕਿ ਕਿਵੇਂ ਬਣੀ, ਕਿਸ ਤੋਂ ਲੁਕਿਆ ਹੋਇਆ ਨਹੀਂਗਾ।
ਪਰ ਸਾਡੇ ਕੋਲ ਇਦਾਂ ਦੇ ਪ੍ਰਮਾਣ ਨਹੀਂ ਜਿਸ ਤਰ੍ਹਾਂ ਦੇ ਪ੍ਰਮਾਣ ਰਾਹੁਲ ਗਾਂਧੀ ਨੇ ਪੇਸ਼ ਕੀਤੇ ਨੇ।
ਬਿਲਕੁਲ।
ਇਹ ਵੀ ਕਿਸੇ ਤੋਂ ਲੁਕੇ ਹੋਏ ਨਹੀਂ।
ਹੂੰ
ਮੈਨੂੰ ਉਹ ਵੀ ਯਾਦ ਹੈ ਜਦੋਂ ਅਸੀਂ ਮਹਾਰਾਸ਼ਟਰ ਦੀ ਇਲੈਕਸ਼ਨ ਦਾ ਸਰਵੇ ਕੀਤਾ, ਅਸੀਂ ਵੱਖ-ਵੱਖ ਮੀਡੀਆ ਹਾਊਸਸ ਵੱਲੋਂ ਕੀਤੇ ਸਰਵੇ ਨੂੰ ਬਾਰ-ਬਾਰ ਪੜ੍ਹਦੇ ਹਾਂ, ਉਹਨੂੰ ਵਿਗਿਆਨਕ ਨੀਝ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਫਿਰ ਅਸੀਂ ਜਿਸ ਸਿੱਟੇ ਤੇ ਪਹੁੰਚਦੇ ਹਾਂ, ਤਾਂ ਅਸੀਂ ਮਹਾਰਾਸ਼ਟਰ ਬਾਰੇ ਵੀ ਸਾਡੀ ਸਮਝਦਾਰੀ ਇਹ ਸੀ ਕਿ ਉੱਥੇ ਭਾਜਪਾ ਤੇ ਉਹਦੀਆਂ ਅਲਾਈ ਪਾਰਟੀਆਂ ਹਾਰਨਗੀਆਂ, ਪਰ ਉਹ ਜਿੱਤ ਬਹੁਤ ਵੱਡੀ ਹੋਈ। ਉਹਦੇ ਬਾਰੇ ਵੀ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਬਾਅਦ ਚ ਹੋਏ। ਮੱਧ ਪ੍ਰਦੇਸ਼ ਦੀ ਇਲੈਕਸ਼ਨ ਸਾਲ ਪਹਿਲਾਂ ਹੋਈ ਤੇ ਮੱਧ ਪ੍ਰਦੇਸ਼ ਦੀ ਇਲੈਕਸ਼ਨ ਦਾ ਜੋ ਅਸੀਂ ਐਨਾਲਿਸਿਸ ਕੀਤਾ, ਉਦੋਂ ਵੀ ਸਾਨੂੰ ਇਹ ਲੱਗਦਾ ਸੀ ਕਿ ਉੱਥੇ ਭਾਜਪਾ ਰਿਪੀਟ ਨਹੀਂ ਕਰੇਗੀ ਤੀਜੀ ਵਾਰੀ। ਭਾਜਪਾ ਨੇ ਰਿਪੀਟ ਕੀਤਾ, ਕਾਂਗਰਸ ਜਿਹੜੀ ਹੈ ਹਾਸ਼ੀਏ ਤੇ ਚਲੇ ਗਈ। ਹੁਣ ਮੈਂ ਸਮਝਦਾ ਕਿ ਬਿਹਾਰ ਵਿੱਚ ਜਦੋਂ ਐਸ I R ਹੋ ਰਿਹਾ ਹੋਵੇ, ਐਸ I R ਦੇ ਵਿੱਚ ਅੱਠ ਕਰੋੜ ਵੋਟਾਂ ਚੋਂ ਲਗਭਗ ਅੱਸੀ ਲੱਖ ਵੋਟਾਂ ਲੋਕਾਂ ਦੀਆਂ ਕੱਟ ਦਿੱਤੀਆਂ ਹੋਣ, ਤੇ ਅਸੀਂ ਇੱਕ ਸਟੂਡੀਓ 'ਚ ਬੈਠੇ ਇਹ ਐਨਾਲਿਸਿਸ ਨਹੀਂ ਕਰ ਸਕਦੇ ਕਿ ਕਿਵੇਂ ਹੋਵੇਗਾ, ਕੀ ਹੋਵੇਗਾ, ਕੀ ਹੋ ਰਿਹਾ। ਸੋ ਇੱਕ ਚਿੰਤਾ ਜਿਹੜੀ ਮੈਨੂੰ ਪ੍ਰਭਾ ਜੀ ਹੋ ਰਹੀ ਹੈ, ਉਹ ਇਹ ਹੋ ਰਹੀ ਹੈ ਕਿ ਸਾਡੇ ਗਵਾਂਢੀ ਦੇਸ਼ ਨੇਪਾਲ ਵਿੱਚ, ਜਿਹੜਾ ਬਿਹਾਰ ਦੇ ਨਾਲ ਲੱਗਦਾ ਹੈ, ਜਨਰੇਸ਼ਨ ਜੀ ਨੇ ਇੱਕ ਕ੍ਰਿਸ਼ਮਾ ਕੀਤਾ। ਉਹ ਕ੍ਰਿਸ਼ਮਾ ਇਹ ਸੀ ਕਿ ਉਹਨਾਂ ਜਿੱਤੇ ਹੋਏ ਲੋਕਾਂ ਨੂੰ ਘਰਾਂ ਤੋਂ ਭਜਾ ਭਜਾ ਕੇ ਕੁੱਟਿਆ। ਇੱਕ ਕ੍ਰਿਸ਼ਮਾ ਬੰਗਲਾਦੇਸ਼ ਵਿੱਚ ਹੋਇਆ, ਜਿਹੜੇ ਲੋਕ ਡੈਮੋਕ੍ਰੈਟਿਕ ਸੈਟਅਪ ਤੋਂ ਅੱਕ ਥੱਕ ਗਏ ਸੀ, ਉਹਨਾਂ ਲੋਕਾਂ ਨੇ ਹਾਕਮਾਂ ਨੂੰ ਘਰੀਂ ਭਜਾ ਕੇ ਛੱਡਿਆ, ਦੇਸ਼ ਚੋਂ ਬਾਹਰ ਕੱਢਿਆ। ਸੋ ਮੈਨੂੰ ਇਹ ਲੱਗਦਾ ਹੈ ਕਿ ਜੇ ਅਸੀਂ ਡੈਮੋਕ੍ਰੈਟਿਕ ਸੈਟਅਪ ਨੂੰ ਹੀ ਕਟਹਿਰੇ 'ਚ ਖੜਾ ਕਰ ਦਿੱਤਾ ਨਾ, ਤਾਂ ਇਸ ਦੇਸ਼ ਦਾ ਭਲਾ ਹੋਣ ਵਾਲਾ ਨੀਗਾ, ਇਹ ਦੇਸ਼ ਕੁਰਾਹੇ ਪੈ ਸਕਦਾ ਹੈ। ਸਾਨੂੰ ਆਪਣੇ ਜਮਹੂਰੀਅਤ ਦੀ ਰਾਖੀ ਕਰਨੀ ਚਾਹੀਦੀ ਹੈ।
ਬਿਲਕੁਲ। ਸੋ ਬਿਹਾਰ ਚੋਣਾਂ ਨੂੰ ਲੈ ਕੇ ਨਤੀਜੇ ਕੀ ਹੋਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਲੋਕਾਂ ਦੀ ਸਮਝ ਤੇ ਲੋਕਾਂ ਦੇ ਮੁੱਦੇ ਕੀ ਨੇ। ਇਹ ਲੋਕਾਂ ਦੇ ਉੱਤੇ ਹੀ ਡਿਪੈਂਡ ਕਰਦਾ ਕਿ ਉਹ ਕਿਹਨੂੰ ਵੋਟ ਦੇਣਗੇ ਅਤੇ ਕਿਹੜੀ ਪਾਰਟੀ ਸੱਤਾ ਦੇ ਵਿੱਚ ਆਵੇਗੀ। ਸੋ ਇਸੇ ਤਰ੍ਹਾਂ ਖਬਰਾਂ ਤੇ ਚਰਚਾ ਕਰਦੇ ਰਵਾਂਗੇ, ਪੱਖ ਦੇ ਮਸਲਿਆਂ ਤੇ ਗੱਲਬਾਤ ਕਰਦੇ ਰਵਾਂਗੇ ਤੇ ਹੁਣ ਸਮਾਂ ਸਾਨੂੰ ਇਜਾਜ਼ਤ ਨਹੀਂ ਦਿੰਦਾ, ਸਾਨੂੰ ਹੁਣ ਦੋਵਾਂ ਨੂੰ ਇਜਾਜ਼ਤ ਲੈਣੀ ਪਊਗੀ। ਹੁੰਦੇ ਰਵਾਂਗੇ ਤੁਹਾਡੇ ਰੂਬਰੂ ਵਿਚਾਰ ਵਟਾਂਦਰਾ ਦੇ ਜ਼ਰੀਏ। ਤਦ ਤੱਕ ਲਈ ਹੁਣ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ ਜੀ।